ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਟਾਈਮ ਹੋ ਗਿਆ ਸਵੇਰ ਦੇ ਪੰਜ ਵੱਜ ਗਏ ਨੇ ਤੇ ਅੱਜ ਜਲਦੀ ਉੱਠੇ ਆ ਤੇ ਜਾ ਰਹੇ ਆ ਜੀ ਬਾਹਰ। ਨਾਨਕਸਰ ਵੱਲ ਜਾਣਾ ਮੈਂ ਤੇ ਨਾਨਕਸਰ ਤੋਂ ਫਿਰ ਅੱਗੇ ਲੁਧਿਆਣੇ, ਫਿਰ ਦੋਰਾਹੇ, ਫਿਰ ਅੰਮ੍ਰਿਤਸਰ ਵਾਪਸੀ ਸ਼ਾਮੀ। ਤੇ ਉਹ ਤੁਹਾਨੂੰ ਲੈ ਕੇ ਚੱਲਦੇ ਆ ਨਾਲ, ਬਣੇ ਰਹੋ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰਿਓ। ਤੇ ਅੱਜ ਸਾਡੇ ਨਾਲ ਪਾਪਾ ਜੀ ਜਾਣਗੇ, ਨਾਲ ਜਾਣਗੇ ਸਾਡੇ ਚੰਨੀ ਭਾਜੀ। ਤੇ ਮਿਲਦੇ ਆ ਜੀ ਤੁਹਾਨੂੰ, ਵਿਖਾਉਂਦੇ ਆ ਸਾਰਾ ਕੁਝ। ਸਾਢੇ ਛੇ ਦਾ ਟਾਈਮ ਹੋ ਗਿਆ ਜੀ, ਗੁਰੂ ਸਾਹਿਬ ਦੀ ਕਿਰਪਾ ਨਾਲ ਨਿਕਲ ਗਏ ਆ।
ਹਾਂਜੀ, ਪਹੁੰਚ ਗਏ। ਦਸ ਮਿੰਟ।
ਬਾਬਾ ਨੋਜ ਸਿੰਘ ਸਮਾਧ ਜੀ ਦਾ ਆ ਗਿਆ ਜੀ, ਬਾਬਾ ਜੀ ਦਾ ਸਥਾਨ।
ਵਾਹਿਗੁਰੂ ਜੀ। ਜਪਿਓ ਜਿਵ ਅਰਜਨ ਦੇਵ ਗੁਰੂ ਫਿਰ ਸੰਕਟ ਜਾਨ ਗਰਭ ਨ ਆਇਓ। ਜਪਿਓ ਜਿਵ ਅਰਜਨ ਦੇਵ ਗੁਰੂ ਫਿਰ ਸੰਕਟ ਜਾਨ ਗਰਭ ਨ ਆਇਓ।
ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੋਗ ਆਪਾਂ ਸਟਾਰਟ ਕੀਤਾ ਹੈ ਤੇ ਰਸਤੇ 'ਚ ਹੁਣ ਤਰਨਤਾਰਨ ਸਾਹਿਬ ਪਹੁੰਚ ਗਏ ਹਾਂ। ਮੇਰੇ ਨਾਲ ਚੰਨੀ ਭਾਈ ਨੇ, ਪਾਪਾ ਜੀ ਨੇ ਤੇ ਨਾਨਕਸਰ ਜਾ ਰਹੇ ਹਾਂ ਜੀ ਆਪਾਂ, ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਬਣੇ ਰਹੋ। ਸੋ ਲਓ ਜੀ, ਸਾਢੇ ਸੱਤ ਹੋ ਗਏ ਨੇ ਤੇ ਚੱਲਦੇ ਚੱਲਦੇ ਹੁਣ ਆਪਾਂ ਕਾਫੀ ਸੌ ਕਿਲੋਮੀਟਰ ਅੱਗੇ ਆ ਗਏ ਹਾਂ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਨਾਨਕਸਰ ਪਹੁੰਚਣ ਵਾਲੇ ਹਾਂ ਜੀ। ਦਿਨ ਵੀ ਚੜ੍ਹ ਗਿਆ ਤੇ ਤੁਹਾਨੂੰ ਹੁਣ ਵਿਖਾਉਂਦੇ ਹਾਂ। ਵੇਖੋ ਸੂਰਜ ਕਿੰਨਾ ਸੋਹਣਾ ਲੱਗ ਰਿਹਾ। ਚੰਨੀ ਭਾਈ ਵੀ ਫਤਿਹ ਬੁਲਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਮਗਰ ਪਾਪਾ ਜੀ ਹੋਰੀ ਵੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਹਾਨੂੰ ਵਿਖਾ ਰਹੇ ਹਾਂ ਜੀ ਸਾਰਾ ਅੱਜ। ਇਹ ਵੇਖੋ ਜੀ, ਸੂਰਜ ਦਿਨ ਚੜ੍ਹ ਕੇ ਆ ਰਿਹਾ, ਸੂਰਜ ਹੌਲੀ ਹੌਲੀ ਤਾਂ ਆ ਰਿਹਾ ਜੀ। ਸਵੇਰ ਦਾ ਦ੍ਰਿਸ਼ ਨਜ਼ਾਰਾ ਆਪਣਾ ਹੀ ਹੈ ਜੀ। ਤੇ ਚੈੱਕ ਕਰ ਰਹੇ ਹੋ, ਇਹ ਨਾਕਾ ਪੰਜਾਬ ਪੁਲਿਸ ਦਾ ਆ ਗਿਆ ਜੀ, ਗਾਲਿਬ ਕਲਾਂ। ਉਮੀਦ ਕਰਦੇ ਹਾਂ ਤੁਹਾਨੂੰ ਵਲੋਗ ਸਾਡੇ ਪਸੰਦ ਆਉਂਦੇ ਨੇ ਤੇ ਲਾਈਕ ਸਬਸਕ੍ਰਾਈਬ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਤੇ ਮਿਲਦੇ ਹਾਂ ਜੀ ਹੁਣ ਥੋੜ੍ਹੀ ਜਿਹੀ ਅੱਗੇ ਜਾ ਕੇ ਤੁਹਾਨੂੰ, ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ। ਸੋ ਨਾਨਕਸਰ ਕਲੇਰਾ, ਧੰਨ ਗੁਰੂ ਨਾਨਕ ਸਾਹਿਬ
ਧੰਨ ਗੁਰੂ ਨਾਨਕ,
ਮਹਾਰਾਜ ਨੇ ਕਿਰਪਾ ਕੀਤੀ ਜੀ
ਧੰਨ ਗੁਰੂ ਨਾਨਕ।
ਸਤਿਨਾਮ ਸ਼੍ਰੀ ਵਾਹਿਗੁਰੂ। ਧੰਨ ਧੰਨ ਬਾਬਾ ਸਿੰਘ ਮਹਾਰਾਜ ਦੇ ਸਥਾਨ ਪਹੁੰਚ ਗਏ ਆ ਜੀ। ਇਹ ਦਰਸ਼ਨ ਕਰ ਰਹੇ ਹੋ। ਲਓ ਪਹੁੰਚ ਗਏ ਆ ਜੀ ਬਾਗ 'ਚ ਬਾਬਾ ਜੀ ਦੇ।
ਬਾਬਾ ਕੁੰਦਨ ਸਿੰਘ ਜੀ ਦੇ ਬਾਗ 'ਚ ਬੜੀ ਸੰਗਤ ਹੈ ਅੱਜ ਵੀ।
ਹੂੰ।
ਗੱਡੀ। ਪਹਿਲਾ ਹੁਕਮਨਾਮਾ ਲੈ।
ਬਾਗ ਦੇ ਵਿੱਚ ਆ ਗਏ ਜੀ ਬਾਬਾ ਜੀ ਦੇ। ਧੰਨਵਾਦ। ਸੰਗਤ ਜੀ, ਦਰਸ਼ਨ ਕਰੋ ਜੀ ਨਾਨਕਸਰ ਦੇ। ਸੋ ਨਾਨਕਸਰ ਆ ਗਏ ਆ ਜੀ। ਆ ਵੇਖੋ ਜੀ।
ਮੋਮਬੱਤੀ ਆ, ਮੋਮਬੱਤੀ ਵੇਖ ਚੱਲਦੀ ਆ।
ਆਹੋ। ਹੂੰ। ਭਾਈ ਈਸ਼ਰ ਸਿੰਘ ਜੀ ਦਾ ਸਥਾਨ ਹੈ। ਸੋ ਇਹ ਜੀ ਸ਼ੀਸ਼ ਮਹਿਲ ਦੇ ਦਰਸ਼ਨ ਕਰੋ ਜੀ। ਧੰਨ ਗੁਰੂ ਨਾਨਕ। ਆਈ ਨਾਨਕਸਰ ਭਗਤੀ ਦਾ ਘਰ। ਮਹਾਂਪੁਰਖਾਂ ਦੀ ਕਿਰਪਾ ਨਾਲ ਆਪਾਂ ਬਾਬਾ ਗੁਰਜੀਤ ਸਿੰਘ ਜੀ ਵੱਲੋਂ ਹਾਜ਼ਰੀ ਭਰ ਰਹੇ ਜੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵੀ ਦਰਸ਼ਨ ਕੀਤੇ ਨੇ। ਹੁਣ ਭੋਰਾ ਸਾਹਿਬ 'ਚ ਜਾਵਾਂਗੇ ਤੇ ਬਹੁਤ ਕਿਰਪਾ ਰਹੀ ਜੀ। ਆਪ ਜੀ ਨੂੰ ਦਰਸ਼ਨ ਕਰਾ ਰਹੇ ਆ ਜੀ ਨਾਨਕਸਰ ਤੇ, ਜੇ ਤੁਸੀਂ ਬਣੇ ਰਹੋ।
ਵਸਤੂ ਵਡਭਾਗੀ।
ਨਾਨਕਸਰ ਤੋਂ ਨਿਕਲ ਆਏ ਜੀ ਮਹਾਰਾਜ ਦੀ ਕਿਰਪਾ ਨਾਲ। ਗਾ ਜੀ ਉੱਪਰ ਤੇ ਅੰਮ੍ਰਿਤ ਘਰ ਹੈ ਜੀ ਨਾਨਕਸਰ ਦਾ। ਤੇ ਗੁਰੂ ਸਾਹਿਬ ਨੇ ਬਹੁਤ ਬੇਅੰਤ ਕਿਰਪਾ ਕੀਤੀਆਂ ਜੀ, ਦਰਸ਼ਨ ਕਰਾਏ ਨੇ ਮਹਾਂਪੁਰਖਾਂ ਦੇ ਵੀ, ਆਪਣੇ ਵੀ। ਤੇ ਹੁਣ ਅੱਗੇ ਚੱਲ ਰਹੇ ਹਾਂ ਜੀ ਤੇ ਨਾਲ ਨਾਲ ਬਣੇ ਰਹੋ, ਤੁਹਾਨੂੰ ਅੱਗੇ ਵੀ ਲੈ ਕੇ ਚੱਲਦੇ ਹਾਂ। ਸੋ ਆਪਾਂ ਹੁਣ ਲੁਧਿਆਣੇ ਪਹੁੰਚ ਗਏ ਹਾਂ ਜੀ ਤੇ ਸ਼ਿਮਲਾਪੁਰੀ ਦੇ ਵਿੱਚ ਖੜੇ ਹਾਂ ਤੇ ਵੇਟ ਕਰ ਰਹੇ ਹਾਂ। ਇੱਥੋਂ ਹੁਣ ਆਪਾਂ
ਮਾਸੀ ਜੀ
ਅੱਗੇ ਜਾਵਾਂਗੇ ਤੇ ਉਸ ਤੋਂ ਬਾਅਦ ਫਿਰ ਦੋਰਾਹੇ ਜਾਵਾਂਗੇ, ਦੋਰਾਹੇ ਫਿਰ ਲੁਧਿਆਣੇ ਆਵਾਂਗੇ ਤੇ ਬਾਅਦ ਵਿੱਚ ਤੁਹਾਡੇ ਨਾਲ ਗੱਲ ਕਰਦੇ ਹਾਂ।
ਹੈਲੋ। ਹੈਲੋ।
ਸੋ ਲਓ ਜੀ, ਦੁਪਹਿਰ ਬਣ ਗਈ ਤੇ ਹੁਣ ਆਪਾਂ ਇਹ ਨਾਲ ਨਾਲ ਨਹਿਰ ਜਾ ਰਹੀ ਹੈ ਲੁਧਿਆਣੇ ਦੀ ਤੇ ਆਪਾਂ ਪਾਪਾ ਜੀ ਦੀ ਭੂਆ ਜੀ ਵੱਲੋਂ ਪ੍ਰਸ਼ਾਦਾ ਪਾਣੀ ਛਕ ਕੇ ਨਿਕਲ ਗਏ ਆ ਤੇ ਹੁਣ ਅੱਗੇ ਜਾ ਰਹੇ ਆ।
ਬੜੀ ਵਧੀਆ ਜਗ੍ਹਾ, ਸੋਲਰ ਸਿਸਟਮ ਲਾਇਆ ਜੀ।
ਤੇ ਆ ਡੀ ਮਾਰਟ ਵੀ ਲੰਘ ਗਿਆ। ਸੋ ਸਫ਼ਰ ਵਧੀਆ ਜਾ ਰਿਹਾ ਜੀ। ਅੱਜ ਕੱਲ੍ਹ ਵੈਸੇ ਵੀ ਅੱਗੇ ਹੁੰਦਾ ਸੀ ਬਹੁਤ ਟਾਈਮ ਲੱਗਦਾ ਸੀ, ਹੁਣ ਟ੍ਰੈਫਿਕ ਤੇ ਚਲੋ ਹੁੰਦੀ ਹੈ ਪਰ ਸੜਕਾਂ ਥੋੜ੍ਹੀਆਂ ਜਿਹੀਆਂ ਡਬਲ ਡੁਬਲ ਹੋ ਗਈਆਂ ਨੇ, ਉਹਦੇ ਕਰਕੇ ਥੋੜ੍ਹਾ ਟਾਈਮ ਘੱਟ ਲੱਗ ਰਿਹਾ। ਤੇ ਆਪਾਂ ਜਾਈ ਜਾ ਰਹੇ ਹਾਂ ਜੀ ਤੇ ਤੁਹਾਨੂੰ ਵੀ ਵਿਖਾਉਂਦੇ ਹਾਂ। ਵੇਖੋ ਇਹ ਜੀ
ਮੈਂ ਦੋਰਾਹੇ ਆ ਰਿਹਾ ਤੁਹਾਡੇ ਕੋਲ।
ਸੋਲਰ ਛੱਤ ਜੋ ਨਹਿਰ ਦੇ ਉੱਪਰ ਪਈ ਹੋਈ ਹੈ ਤੇ ਦੋਰਾਹਾ ਨਹਿਰ ਹੈ ਜੀ ਆ।
ਰਾਹੇ ਨਾ।
ਤੇ ਆ ਵੇਖੋ ਜੀ, ਸਾਰਾ ਸੋਲਰ ਸਿਸਟਮ ਲੱਗਾ।
ਰੋਜੇ ਜੀ। ਚਲੋ ਠੀਕ ਹੈ ਨਾ। ਮੈਂ ਡੱਬਾ ਦੇ ਲਾ ਰਿਹਾ, ਬਸ ਆਉਣਾ ਜੀ, ਗਿਆਰਾਂ ਬਾਰਾਂ ਦਾ ਵਿਆਹ ਜੀ।
ਆ ਵੇਖੋ ਜੀ, ਥੱਲੇ ਨਾਲ ਨਾਲ ਨਹਿਰ ਚੱਲਦੀ ਪਈ, ਉੱਪਰ ਸੋਲਰ ਛੱਤ ਹੈ ਜੀ।
ਬਸ ਅੱਧੇ ਘੰਟੇ ਘੰਟੇ ਪੰਦਰਾਂ ਵੀਹ ਮਿੰਟ ਤੱਕ ਲਹਿਰ ਲਹਿਰ ਆਉਂਦਾ। ਨਹੀਂ ਆ ਥੱਲਾ ਸਰ, ਉਧਰ ਆਏ ਨਾ ਸਿੱਧਾ ਨੀਚੇ ਨਾਲ ਬਾਅਦ ਜਾਂਦੇ।
ਸੋ ਇਸ ਨਾਲ ਲੁਧਿਆਣੇ ਦੀ ਬੱਤੀ ਚੱਲ ਰਹੀ ਹੈ ਤੇ ਬਹੁਤ ਵਧੀਆ ਉਪਰਾਲਾ ਹੈ ਸਰਕਾਰ ਦਾ ਇਹ ਵਾਲਾ।
ਅੱਛਾ, ਚਲੋ ਠੀਕ ਹੈ।
ਆਪਾਂ ਹੁਣ ਦੋਰਾਹੇ ਆ ਗਏ ਆ ਜੀ ਤੇ ਦੋਰਾਹੇ ਆਏ ਜੀ ਆਪਾਂ ਪਾਪਾ ਦੇ ਮਾਮਾ ਜੀ ਵੱਲ।
ਹਾਂ, ਇਹੀ ਚੀਜ਼ ਹੈ ਮੇਰੀ। ਮੈਂ ਇਹ ਮੇਰੇ ਤੇ ਨਾ ਬੋਰੀ ਡਿੱਗੀ ਸੀ, ਅੱਜ ਤੋਂ ਵੀਹ ਸਾਲ ਹੋ ਗਏ ਹੋਣੇ ਲਗਭਗ। ਪਰ ਤੱਕ
ਉਹ ਜੀ ਦੋਰਾਹੇ ਤੋਂ ਆਪਾਂ ਲੁਧਿਆਣੇ ਆ ਗਏ ਆ ਤੇ
ਬਸ ਲੁਧਿਆਣੇ ਪਹੁੰਚ ਗਿਆ ਆਪਾਂ।
ਮਹਾਰਾਜ ਦੀ ਕਿਰਪਾ ਨਾਲ
ਲਓ ਲੁਧਿਆਣਾ
ਆਪਾਂ ਕਹਿੰਦਾ ਮੈਂ ਲੁਧਿਆਣੇ ਵਾਂ, ਚਲੋ ਮੈਨੂੰ ਲਾ ਕੇ ਲੁਧਿਆਣੇ ਮੈਂ ਮੈਂ ਕਹਿੰਦਾ।
ਆ ਵੀ ਪਾ ਤੇ ਰੌਣਕਾਂ ਲੱਗੀਆਂ ਜੀ।
ਅੱਗੇ ਖਲੋਤੇ ਮੇਰਾ।
ਉਹ ਠੀਕ ਹੈ।
ਹਲੇ ਆ ਗਏ ਆ ਜੀ ਆਪਾਂ, ਐਂਟਰੀ ਕਰ ਲਈ ਏ ਤੇ ਦੁਪਹਿਰ ਦਾ ਨੀਅਰ ਅਬਾਊਟ ਇੱਕ ਇਕਵੰਜਾ ਹੋ ਗਏ ਜੀ ਤੇ ਜਾ ਰਹੇ ਆ ਜੀ ਹੁਣ ਲੁਧਿਆਣੇ।
ਤਿੰਨ ਚਾਰ ਵੱਜ ਗਏ, ਅੱਧਾ ਘੰਟਾ ਦਾ ਮਾਸੇ ਦਾ ਮੁੰਡਾ ਮੇਰਾ ਅੱਧਾ ਘੰਟਾ ਲੱਗਣਾ। ਚੱਲੀਏ ਲੈ ਮਾਮੇ ਦਾ ਟਾਈਮ ਬੜਾ ਲੱਗਦਾ, ਮੈਂ ਚੱਲ ਘੰਟਾ ਅੱਧਾ ਪੌਣਾ ਘੰਟਾ ਮਾਮੇ ਨੂੰ ਲਾ।
ਸਾਰੇ ਸ਼ਹਿਰ 'ਚ ਭੁਗਤਾਂਗੇ ਤੇ ਫਿਰ ਇੱਥੋਂ ਅੱਗੇ ਚੱਲ ਕੇ ਜਲੰਧਰ ਜਾਵਾਂਗੇ, ਜਲੰਧਰੋਂ ਫਿਰ ਅੱਗੇ ਇਹ ਜਿਵੇਂ ਵੀ ਜਿਵੇਂ ਸ਼ਡਿਊਲ ਹੋਏਗਾ ਤੁਹਾਨੂੰ ਨਾਲ ਨਾਲ ਦਿਖਾਈ ਜਾਵਾਂਗੇ।
ਚਲੋ ਮਾਮੇ ਦਾ ਅੱਧਾ ਪੌਣਾ ਘੰਟਾ। ਨਹੀਂ ਨਹੀਂ, ਰੋਟੀ ਦੀ ਖਾ ਲਓ ਯਾਰ, ਰੋਟੀ ਰੋਟੀ ਗੈਸ ਸਾਡੀ ਮਾਮੇ ਨੇ ਬੜਾ ਕੁਝ ਖਵਾਤਾ।
ਤੇ ਰੋਡ ਤੇ ਹਮੇਸ਼ਾ ਤੁਸੀਂ ਸੇਫਟੀ ਦਾ ਚੱਲਣ ਲੱਗਿਆਂ ਜ਼ਰੂਰ ਧਿਆਨ ਰੱਖਿਆ ਕਰੋ।
ਉਹ ਬ੍ਰੈਡ ਪੀਸ ਲਿਆਈ ਮਾਮੇ ਨੇ, ਉਹਦੇ ਤੋਂ ਬਾਅਦ ਨਾ ਕੌਫੀ ਪੀਤੀ ਵੱਡੇ ਮਾਮੇ ਵੱਲੋਂ, ਤੇ ਰੋਜੀਆਂ ਤੋਂ ਕੁਛ ਨਹੀਂ ਕਰਨਾ, ਥੋੜਾ ਜਿਹਾ ਖਾ ਕੇ ਆਪਾਂ ਨਾਲ ਨਿਕਲ ਆਏ ਆ।
ਟ੍ਰੈਫਿਕ ਵੀ ਅੱਜ ਕੱਲ੍ਹ ਵਾਹਵਾ ਹੁੰਦੀ ਏ ਦਿਨ ਦੇ ਟਾਈਮ। ਤੇ ਬਾਕੀ ਵੇਖਦੇ ਆਂ ਜੀ, ਚੱਲਦੇ ਆਂ।
ਮਾਮੇ ਦਾ
ਤੇ ਸਾਢੇ ਪੰਜ ਵੱਜ ਗਏ ਨੇ ਤੇ ਆਪਾਂ ਪਿੰਡੋਂ ਪਿੰਡੀ ਆਉਂਦੇ ਆ।
ਮਾਮੇ ਫਿਰ
ਸਵੇਰੇ ਤੁਹਾਨੂੰ ਸੂਰਜ ਵਿਖਾਇਆ ਸੀ ਚੜ੍ਹਦਾ ਤੇ ਹੁਣ ਲਹਿੰਦਾ ਪਿਆ ਜੀ ਉਹ ਵੇਖੋ।
ਮੇਰਾ ਫੋਨ ਫੇਰ।
ਤੇ ਇਹ ਨਹਿਰ ਹੈ ਜੀ ਨਾਲ ਨਾਲ ਚੱਲ ਰਹੀ ਤੇ ਸਾਹਮਣੇ ਸਾਡੇ ਗੰਨੇ ਵਾਲੀ ਟਰਾਲੀ ਆ ਰਹੀ ਤੇ ਉਹਨੇ ਜਾਮ ਲਾਇਆ ਪਿਆ ਜੀ। ਸੋ ਚੰਨੀ ਭਾਈ ਨਾਲ ਗੱਲਾਂ ਕਰਦੇ ਆ ਜੀ, ਕੀ ਕਹੋਗੇ?
ਬਾਅਦ ਜੀ ਚਾਹਤ ਭਾਈ ਨੇ ਅੱਜ ਥਕਾਤਾ ਜੇ ਪੂਰਾ, ਪਰ ਬਾਬਾ ਜੀ ਦੀ ਕਿਰਪਾ ਵਾ ਵੀ ਸਾਡੇ ਭਾਈ ਸਾਹਿਬ ਦੀ ਲਗਜ਼ਰੀ ਗੱਡੀ ਆ ਤੇ ਜ਼ਿਆਦਾ ਮਹਿਸੂਸ ਨਹੀਂ ਹੋਇਆ, ਪਰ ਸਫ਼ਰ ਕਾਫੀ ਕਰ ਲਿਆ ਵਾ। ਤੇ ਹੁਣ ਅਸੀਂ ਆਪਣਾ ਹੁਸ਼ਿਆਰਪੁਰ ਰੋਡ ਤੋਂ ਆਦਮਪੁਰ ਵਾਲੀ ਰੋਡ ਤੇ ਆ, ਨਹਿਰ ਵਾਲੇ ਤੇ।
ਹਾਂਜੀ ਮਾਮਾ ਜੀ, ਕੀ ਹਾਲ ਹੈ? ਉਹ ਮੈਂ ਫੋਨ ਬੰਦ ਹੋਣ ਵਾਲਾ ਸੀ। ਨਹੀਂ ਜੇ ਕਿੱਥੇ ਤੇ ਆਦਮਪੁਰ ਰੋਡ ਦੇ ਉੱਤੇ ਹੈਗੇ, ਮੈਂ ਦੁਕਾਨ ਤੇ ਪਹੁੰਚਣ ਵਾਲੇ ਆ।
ਸਾਹਮਣੇ ਟਰਾਲੀ ਆ ਗਈ ਹੈ ਗੰਨੇ ਵਾਲੀ, ਤੇ ਆਪਾਂ ਉਹਨੂੰ ਰਾਹ ਦੇਣ ਲਈ ਸਾਈਡ ਤੇ ਲਾ ਲਈ ਪਹਿਲਾਂ ਹੀ ਆਪਣੀ ਗੱਡੀ।
ਹਾਂ, ਕਿਉਂਕਿ ਸਿਆਣਾ ਬੰਦਾ ਉਹੀ ਹੈ ਜਿਹੜਾ ਪਹਿਲਾਂ ਪਿੱਛੇ ਲਾ ਲੇ, ਨਹੀਂ
ਸੁਬਾਹ ਜਲੰਧਰ ਜਾਣਾ, ਅੱਧਾ ਘੰਟਾ ਲੱਗੇਗਾ, ਸਾਢੇ ਛੇ ਪਹੁੰਚੇ ਤੇ ਮਿਲੀ
ਵਾਹਿਗੁਰੂ। ਨਹੀਂ ਉਹ
ਤੇ ਅੱਜ ਕੱਲ੍ਹ ਤੇ ਜਾਮ ਹੀ ਲਾ ਛੱਡਦੇ ਲੋਕੀ।
ਕੋ ਫਿਰ।
ਆ ਤੁਹਾਨੂੰ ਵਿਖਾਨਾ ਗੰਨੇ ਵਾਲੀ।
ਨਹੀਂ, ਉਹ ਆਪਾਂ ਓਵਰਲੋਡ ਦਾ ਕਰਕੇ ਥੱਲੇ ਲਾ ਲਈ ਗੱਡੀ।
ਘਰ ਲੱਗੇ, ਘਰ ਲੱਗੇ।
ਇਹ ਵੀਰ ਨੇ ਟਰਾਲੀ ਲੈ ਕੇ ਜਾਣੀ ਤੇ ਆਪਾਂ ਪਹਿਲਾਂ ਹੀ ਸਾਈਡ ਤੇ ਹੋ ਗਏ ਆ। ਇਹ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਾਹ ਸਾਲਾਂ ਨੂੰ ਉਤਸਵ ਨੂੰ ਸਮਰਪਿਤ ਵਨ ਮੰਡਲ ਹੁਸ਼ਿਆਰਪੁਰ ਵੱਲੋਂ
ਚਲੋ ਠੀਕ ਹੈ। ਹਾਂਜੀ ਹਾਂਜੀ। ਨਹੀਂ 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 ਕਰਨਾ ਕੀ?
ਪੰਜ ਹਜ਼ਾਰ ਬੂਟੇ ਲਗਵਾਏ ਗਏ। ਵਾਹ ਜੀ ਵਾਹ। ਸੋ ਇਹ ਰੋਡ ਤੇ ਆ ਰਹੇ ਆ।
ਹਾਂ।
ਲੋ ਜੀ, ਜਲੰਧਰ ਦੇ ਵਿੱਚ ਆ ਗਏ ਆ ਤੇ ਇੱਥੇ ਪੀਪੀਆਰ ਮਾਰਕੀਟ ਲੱਭ ਰਹੇ ਆ। ਚੰਨੀ ਭਾਈ ਪੂਰੇ ਥੱਕ ਗਏ ਨੇ ਤੇ ਕੀ ਕਹੋਗੇ ਚੰਨੀ ਭਾਈ ਫਿਰ ਅੱਜ?
ਬਸ ਮਹਾਰਾਜ ਦੀ ਕਿਰਪਾ ਵਾ, ਇੱਕ ਅੱਧਾ ਕਾਟ ਰਹਿ ਗਿਆ ਭੁਗਤਣ ਵਾਲਾ, ਸੁੱਖ ਸੁੱਖਾਂ ਨਾਲ ਮਹਾਰਾਜ ਜੀ ਉਹ ਵੀ ਭੁਗਤਾ ਦੇਣ ਤੇ ਫਿਰ ਚੱਲਦੇ ਆ ਬਾਈਕ ਤੋਂ ਹੋ ਕੇ ਹੋਮ।
ਅੰਮ੍ਰਿਤਸਰ ਵਾਪਸੀ। ਤੇ ਤੁਹਾਨੂੰ ਐਸੇ ਤਰ੍ਹਾਂ ਅਪਡੇਟਸ ਦੇਈ ਜਾਵਾਂਗੇ, ਬਣੇ ਰਹੋ ਜੀ ਸਾਡੇ ਨਾਲ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਹ ਵੇਖੋ ਜੀ, ਮਾਲਾ ਬਾਹਰ ਆ ਗਿਆ ਜੀ।
ਆ ਗਿਆ ਨਾ ਮਾਡਲ ਟਾਊਨ ਵਾਲਾ ਗੁਰਦੁਆਰਾ ਸਾਹਿਬ, ਉਹ ਗੋਲ ਚੌਕ ਦੇ ਅਗਲੇ ਬੰਨੇ ਆ P R market, P R P P model town ਦਾ ਗੁਰਦੁਆਰਾ ਸਾਹਿਬ ਵੀ। ਮੈਨੂੰ ਇੱਕ ਵਾਰੀ ਇੱਥੇ ਜੌਬ ਵੀ ਮਿਲੀ ਸੀ ਦੋ ਹਜ਼ਾਰ ਪੰਜ ਛੇ ਚ, ਜਦੋਂ ਮੈਂ ਤੁਹਾਡਾ ਕੋਲ ਛੱਡਿਆ ਹਮੀਰੇ ਵਾਲੀ।
ਸੋ ਲੋ ਜੀ, ਆਪਾਂ ਸਾਢੇ ਅੱਠ ਦਾ ਟਾਈਮ ਹੋ ਗਿਆ ਤੇ ਫਾਈਨਲੀ ਆਪਾਂ ਲਾਸਟ ਸਟੇਸ਼ਨ ਤੇ ਪਹੁੰਚਣ ਵਾਲੇ ਆ, ਸੁਭਾਨਪੁਰ। ਤੇ ਸੋ ਵਾਹਵਾ ਥਕੇਵਾਂ ਥਕੂਵਾਂ ਵੀ ਹੋ ਗਿਆ ਹੁਣ ਤੇ ਰਾਤ ਵੀ ਪੈ ਗਈ ਏ ਤੇ ਇਸ ਤੋਂ ਬਾਅਦ ਫਿਰ ਆਪਾਂ ਘਰ ਹੀ ਜਾਵਾਂਗੇ ਜੀ। ਹੁਣ ਆਪਾਂ ਬਸ ਵਾਪਸੀ ਦਾ ਹੀ ਕੰਮ ਹੈ ਤੇ ਇੱਕੋ ਹੀ ਸਾਡਾ ਸਟੇਸ਼ਨ ਰਹਿ ਗਿਆ ਵਾਪਸ ਸੁਭਾਨਪੁਰ ਦਾ ਮਾਸੀ ਜੀ ਵੱਲ। ਉਸ ਤੋਂ ਬਾਅਦ ਫਿਰ ਸਾਡਾ ਸ਼ਹਿਰ ਅੰਮ੍ਰਿਤਸਰ ਵੱਲ ਚਾਲੇ ਪਾਵਾਂਗੇ। ਤੇ ਚੰਨੀ ਭਾਈ ਨੂੰ ਅੰਮ੍ਰਿਤਸਰ ਦੇ ਨਾਮ ਤੇ ਪੂਰੇ ਖੁਸ਼ ਹੋ ਜਾਂਦੇ। ਉਹ ਅੱਜ ਬਹੁਤ ਥੱਕ ਗਏ। ਚੰਨੀ ਭਾਈ ਦਾ ਆਪਾਂ ਧੰਨਵਾਦ ਕਰਦੇ ਹਾਂ ਤੇ ਨਾਲ ਗੱਡੀ ਦੇ ਮਾਲਕਾਂ ਦਾ ਵੀ ਧੰਨਵਾਦ ਕਰਦੇ ਹਾਂ। ਤੇ ਚਲੋ ਮਹਾਰਾਜ ਕਿਰਪਾ ਬਣਾਈ ਰੱਖਣ। ਮਿਲਦੇ ਹਾਂ ਜੀ ਵਲੋਗ 'ਚ, ਨਾਲ ਨਾਲ ਤੁਹਾਨੂੰ ਵਿਖਾਉਂਦੇ ਹਾਂ।
ਮੈਂ ਤੇਰੇ ਵਿਆਹ ਹੀ ਸੱਦਣਾ ਵੇ।
ਹਾਂ ਉਹ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਜੀ ਅੰਮ੍ਰਿਤਸਰ ਟੋਲ ਪਲਾਜ਼ੇ ਤੇ, ਤੇ ਚੰਨੀ ਭਾਈ ਨੇ ਤੇ ਸੁੱਖ ਦਾ ਸਾਹ ਹੀ ਲਿਆ ਜੀ।
ਮੰਨਾ ਵਾਲਾ, ਵਾਹਿਗੁਰੂ ਜੀ।
ਤੇ
ਬੈਂਡ ਵੱਜ ਗਈ ਆ ਜੀ ਸਰੀਰ ਦੀ, ਪਰ ਚਲੋ ਬਾਬਾ ਜੀ ਦੀ ਕਿਰਪਾ, ਸਾਰੇ ਕਾਰਜ ਸੁੱਖ ਸੁਖਾਨਾ ਹੋ ਗਏ ਨੇ ਤੇ ਰਹਿੰਦੇ ਵੀ ਚਾਹਤ ਭਾਈ ਦੇ ਕਾਰਜ ਬਾਬਾ ਜੀ ਸੁੱਖ ਸੁਖਾਨਾ ਹੀ ਕਰਾਉਣਗੇ ਜੀ। ਠੀਕ ਹੈ ਜੀ, ਵੇਖਣ ਵਾਲੇ ਵੀਰਾਂ ਭਰਾਵਾਂ ਦਾ ਬਹੁਤ ਧੰਨਵਾਦ, thank you.
Like, subscribe, share ਜ਼ਰੂਰ ਕਰੋ ਤੇ ਬਣੇ ਰਹੋ ਜੀ ਵਲੋਗ 'ਚ। ਤੁਹਾਨੂੰ ਘਰ ਸਮਾਪਤੀ ਕਰਾਂਗੇ ਆਪਾਂ ਵਲੋਗ ਦੀ। ਤੇ ਚੰਨੀ ਭਾਈ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਬਾਬਾ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਹੋਰ ਗੁਰੂ ਸਾਹਿਬ ਦਾ ਸਭ ਤੋਂ ਜ਼ਿਆਦਾ ਧੰਨਵਾਦ, ਜਿਨ੍ਹਾਂ ਨੇ ਬਹੁਤ ਕਿਰਪਾ ਕੀਤੀ ਸਾਨੂੰ, ਸਾਰੇ ਬੰਨੇ ਦਰਸ਼ਨ ਹੋ ਗਏ ਚਲੋ ਮਹਾਂਪੁਰਖਾਂ ਦੇ ਵੀ ਤੇ ਹੋਰ ਬਾਕੀ ਸਾਰੇ ਜਿੰਨੀ ਰਿਸ਼ਤੇਦਾਰੀ ਉਹ ਵੀ ਭੁਗਤ ਗਈ ਹੈ। ਤੇ ਹੁਣ ਅਗਲੇ ਵਲੋਗਾਂ 'ਚ ਤੁਹਾਨੂੰ ਹੋਰ ਵੀ ਨਾਲ ਵਿਖਾਵਾਂਗੇ, ਪਰ ਮੇਰੇ ਖਿਆਲ ਜਦੋਂ ਤੱਕ ਇਹ ਵਲੋਗ ਪੈਣੇ ਨੇ ਉਦੋਂ ਤੱਕ ਤੁਸੀਂ ਇੰਜੋਏ ਕਰਿਓ। ਵੇਖਦੇ ਆ, ਤੁਹਾਨੂੰ ਪਤਾ ਲੱਗ ਜਾਏਗਾ ਕਿਉਂ ਇਹ ਵਲੋਗ ਬਣ ਰਹੇ ਨੇ। ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ।